ਮੋਹਾਲੀ ਵਾਸਤੇ ਜਾਣ ਲਈ ਬੱਸ ਦੀ ਉਡੀਕ ਕਰ ਰਹੇ ਸ੍ਰੀਵਿਜੇ ਕੁਮਾਰ ਅਰੋੜਾ ਅਤੇ ਉਹਨਾਂ ਦੀ ਧਰਮ ਪਤਨੀ ਪਾਸੋਂ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਪਰਸ ਖੋਹ ਕੇ ਲੈ ਜਾਣ ਦੀ ਖਬਰ ਨੇ ਲੋਕਾਂ ਦੇ ਸਾਹ ਸੂਤ ਰੱਖੇ ਸਨ। ਦਿਨ ਦਿਹਾੜੇ ਕਰੀਬ 7:45 ਵਜੇ ਵਾਪਰੀ ਇਸ ਘਟਨਾ ਦਾ ਜਿੱਥੇ ਸਾਰੇ ਸ਼ਹਿਰ ਵਿੱਚ ਸਹਿਮ ਦਾ ਮਾਹੌਲ ਸੀ, ਉੱਥੇ ਲੱਗਦਾ ਸੀ ਕਿ ਇਹਨਾਂ ਲੁਟੇਰਿਆਂ ਨੂੰ ਪੁਲਿਸ ਦਾ ਕੋਈ ਡਰ ਭੈਅ ਨਹੀਂ ਰਿਹਾ।
ਬਸ ਦੋ ਮੋਟਰਸਾਈਕਲ ਤੇ ਪਿੱਛੋਂ ਬੰਦੇ ਆਏ ਸੀਗੇ, ਮੂੰਹ ਬੰਨੇ ਹੋਏ ਸੀ ਉਹਨਾਂ ਦੇ। ਉਹਨਾਂ ਨੇ ਮੈਡਮ ਤੋਂ ਪਰਸ ਖੋਹਣ ਦੀ ਬੜੀ ਬੜੀ ਕੋਸ਼ਿਸ਼ ਕੀਤੀ, ਖੋਹਿਆ, ਉਹ ਤਣੀ ਮੈਡਮ ਦੇ ਹੱਥ 'ਚ ਰਹਿ ਗਈ ਤੇ ਉਹ ਪਰਸ ਖੋਹ ਕੇ ਲੈ ਗਏ।
ਕੀ ਕੁਛ ਸੀਗਾ ਪਰਸ?
ਉਹਦੇ 'ਚ ਡਾਕੂਮੈਂਟਸ ਹੈ ਜੀ, ਆਧਾਰ ਕਾਰਡ, ਪੈਨ ਕਾਰਡ, ਬਾਕੀ ਹੋਰ ਸਮਾਨ ਛੋਟਾ ਛੋਟਾ ਮੋਟਾ ਸਾਰਾ ਤੇ ਪੈਸੇ ਹੈਗੇ ਸੀ 5 ਤੋਂ 6 ਲੱਖ ਰੁਪਏ ਦੇ ਲਗਭਗ।
6 ਲੱਖ ਰੁਪਏ ਕਾਹਦੇ ਵਾਸਤੇ ਚੱਲੇ ਸੀ ਤੁਸੀਂ?
ਅਸੀਂ ਪਟਿਆਲੇ ਮੈਂ ਮਕਾਨ ਖਰੀਦਿਆ ਸੀ, ਉਹਦੀ ਰਜਿਸਟਰੀ ਕਰਾਉਣੀ ਸੀ।
ਰਜਿਸਟਰੀ ਕਰਾਉਣ ਚੱਲੇ ਸੀ?
ਹਾਂਜੀ।
ਵਿਜੇ ਕੁਮਾਰ ਅਰੋੜਾ ਦੇ ਬਿਆਨਾਂ ਦੇ ਆਧਾਰ ਤੇ ਸਿਟੀ ਕੋਟਕਪੂਰਾ ਪੁਲਿਸ ਨੇ ਮੁਕੱਦਮਾ ਦਰਜ ਕਰਦਿਆਂ ਜੰਗੀ ਪੱਧਰ ਤੇ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਜ਼ਿਲ੍ਹਾ ਪੁਲਿਸ ਮੁਖੀ ਮੈਡਮ ਪ੍ਰੀਗਿਆ ਜੈਨ ਨੇ ਡੀਐਸਪੀ ਕੋਟਕਪੂਰਾ ਸ਼੍ਰੀ ਜਤਿੰਦਰ ਕੁਮਾਰ ਚੋਪੜਾ ਦੀ ਅਗਵਾਈ ਵਿੱਚ ਚਾਰ ਟੀਮਾਂ ਦਾ ਗਠਨ ਕਰਕੇ ਜਲਦੀ ਤੋਂ ਜਲਦੀ ਲੁਟੇਰਿਆਂ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਜਾਰੀ ਕਰ ਦਿੱਤੇ। ਡੀਐਸਪੀ ਕੋਟਕਪੂਰਾ ਸ਼੍ਰੀ ਜਤਿੰਦਰ ਚੋਪੜਾ ਦੀ ਅਗਵਾਈ ਵਾਲੀਆਂ ਟੀਮਾਂ ਨੇ ਪੂਰੀ ਇਮਾਨਦਾਰੀ ਨਾਲ ਕੰਮ ਕਰਦਿਆਂ ਦੋਵੇਂ ਅਣਪਛਾਤੇ ਲੁਟੇਰਿਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ। ਡੀਐਸਪੀ ਦਫ਼ਤਰ ਕੋਟਕਪੂਰਾ ਵਿੱਚ ਬੁਲਾਈ ਵਿਸ਼ੇਸ਼ ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਕੋਟਕਪੂਰਾ ਸ਼੍ਰੀ ਜਤਿੰਦਰ ਚੋਪੜਾ ਨੇ ਦੱਸਿਆ ਕਿ
ਖੋਹ ਦਾ ਮਾਮਲਾ ਸਾਹਮਣੇ ਆਇਆ ਸੀ, ਪੁਲਿਸ ਨੇ ਟਰੇਸ ਕੀਤਾ ਸਰ, ਕਿੰਨੇ ਮੁਲਜ਼ਮ ਗ੍ਰਿਫਤਾਰ ਕੀਤੇ, ਕੀ ਰਿਕਵਰੀ ਸਰ?
ਇਹ 15 ਜਨਵਰੀ ਨੂੰ ਸਵੇਰੇ ਵਿਜੇ ਕੁਮਾਰ ਅਰੋੜਾ ਜਿਹੜੇ ਆ ਮੁਹੱਲਾ ਕਸ਼ਮੀਰੀਆਂ ਕੋਟਕਪੂਰਾ ਦੇ ਰਹਿਣ ਵਾਲੇ ਆ, ਇਹ ਆਪਣੀ ਪਤਨੀ ਨੂੰ ਸਵੇਰੇ ਬੱਸ ਸਟੈਂਡ ਚੜਾਉਣ ਜਾ ਰਹੇ ਸੀ ਤੇ ਉਸ ਟਾਈਮ ਦੋ ਨਾਮਾਲੂਮ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਦਾ ਪਰਸ ਖੋਹ ਲਿਆ ਸੀ, ਜਿਹਦੇ ਵਿੱਚ ਕਰੀਬ 5 ਲੱਖ ਰੁਪਇਆ ਸੀਗਾ। ਜੋ ਇਸ ਮੁਕੱਦਮਾ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ, ਜਿਨ੍ਹਾਂ 'ਚ ਇੱਕ ਕੁਲਵਿੰਦਰ ਸਿੰਘ ਬੱਚੀ ਹੈ ਤੇ ਦੂਸਰਾ ਬਲਵੰਤ ਸਿੰਘ ਉਰਫ ਨਿੱਕਾ ਹੈ। ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਕਰੀਬ 2 ਲੱਖ ਰੁਪਏ ਅਸੀਂ ਰਿਕਵਰੀ ਪੈਸੇ ਬਰਾਮਦ ਕਰ ਚੁੱਕੇ ਹਾਂ ਤੇ ਬਾਕੀ ਦੀ ਰਿਕਵਰੀ ਇਹਨਾਂ ਤੋਂ ਕੀਤੀ ਜਾ ਰਹੀ ਹੈ। ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈ, ਦੋਨਾਂ ਦੇ ਖਿਲਾਫ ਇੱਕ ਇੱਕ ਮੁਕੱਦਮਾ ਪਹਿਲਾਂ ਹੀ ਦਰਜ ਹੈ ਤੇ ਇਹਨਾਂ ਨੂੰ ਅੱਜ ਪੇਸ਼ ਕਰ ਅਦਾਲਤ ਕਰਕੇ ਇਹਨਾਂ ਤੋਂ ਬਾਕੀ ਪੈਸੇ ਦੀ ਰਿਕਵਰੀ ਤੇ ਮੋਟਰਸਾਈਕਲ ਕਰਵਾਈ ਜਾਏਗੀ।
ਸਰ, ਇਹ ਕੌਣ ਨੇ, ਕਿੱਥੋਂ ਦੇ ਰਹਿਣ ਵਾਲੇ ਨੇ ਜਿਹਨਾਂ ਨੂੰ ਲੁੱਟ ਖੋਹ ਕੀਤੀ ਹੈ?
ਜਿਹੜਾ ਕੁਲਵਿੰਦਰ ਸਿੰਘ ਬੱਚੀ ਹੈ, ਇਹ ਕੋਟਕਪੂਰਾ ਮੁਕਤਸਰ ਰੋਡ ਕੋਟਕਪੂਰਾ ਦਾ ਰਹਿਣ ਵਾਲਾ ਤੇ ਜਿਹੜਾ ਬਲਵੰਤ ਸਿੰਘ ਉਰਫ ਨਿੱਕਾ ਹੈ, ਪਿੰਡ ਢਿਲਵਾਂ ਦਾ ਰਹਿਣ ਵਾਲਾ ਜੀ।
ਕੁੱਲ ਕਿੰਨੇ ਪੈਸੇ ਸੀਗੇ ਜੀ?
ਕਰੀਬ 5 ਲੱਖ ਰੁਪਏ।
ਸਰ, ਬਰਾਮਦਗੀ ਹੋਈ ਕੋਈ?
2 ਲੱਖ ਰੁਪਏ ਦੀ ਬਰਾਮਦਗੀ ਹੋਈ ਹੈ ਇਹਨਾਂ ਤੋਂ।
ਹੁਣ ਫਰਦਰ ਕੀ ਕਾਰਵਾਈ ਕੀਤੀ ਹੈ?
ਫਰਦਰ ਇਹਨਾਂ ਦੀ ਗ੍ਰਿਫਤਾਰੀ ਪਾ ਕੇ ਰਿਮਾਂਡ ਲੈ ਕੇ ਇਹਨਾਂ ਤੋਂ ਅਸੀਂ ਬਾਕੀ ਪੈਸੇ ਦੀ ਬਰਾਮਦਗੀ ਕਰਾਵਾਂਗੇ, ਵਾਰਦਾਤ ਸਮੇਂ ਵਰਤਿਆ ਮੋਟਰਸਾਈਕਲ ਜਿਹੜਾ ਬਰਾਮਦ ਕਰਾਵਾਂਗੇ ਤੇ ਜਿਹੜੇ ਹੋਰ ਡਾਕੂਮੈਂਟਸ ਵਗੈਰਾ ਸੀ ਤੇ ਪਰਸ ਹੈ ਜਿਹੜਾ ਉਹ ਬਰਾਮਦ ਕਰਵਾਉਣ ਦੀ ਕਰਵਾਵਾਂਗੇ ਇਹਨਾਂ ਤੋਂ ਜੀ।
ਇਹ ਦੋ ਹੀ ਸੀਗੇ ਸਰ, ਹੋਰ ਵੀ
ਨਹੀਂ, ਦੋ ਦੋ ਹੀ ਸੀਗੇ ਜੀ।
ਇਹ ਆਮ ਰੂਟੀਨ ਖੋਹ ਸੀ ਜਾਂ ਇਹ ਕੋਈ ਸਪੈਸ਼ਲ ਪਲਾਨਿੰਗ ਸੀ ਇਹਨਾਂ ਦੀ ਕੋਈ?
ਨਹੀਂ, ਰੂਟੀਨ ਸੀਗੀ। ਸਵੇਰੇ ਜਿਵੇਂ ਥੋੜਾ ਨਸ਼ਾ ਕਰਦੇ ਸੀਗੇ ਇਹ ਤੇ ਸਵੇਰ ਦੇ ਟਾਈਮ ਇਹਨਾਂ ਨੇ ਦੇਖਿਆ ਵੀ ਉਹ ਬੱਸ ਸਟੈਂਡ ਦੇ ਬਾਹਰ ਖੜੇ ਨੇ ਤੇ ਉੱਥੋਂ।
ਜੀ ਜੀ।
ਕੋਟਕਪੂਰਾ ਤੋਂ ਸ਼ਾਮ ਲਾਲ ਚਾਵਲਾ ਦੀ ਵਿਸ਼ੇਸ਼ ਰਿਪੋਰਟ।
ਫਰੀਦਕੋਟ ਜ਼ਿਲ੍ਹੇ 'ਚੋਂ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿੱਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ, Hotel Dev Heaven, Hotel Dev Heaven, Hotel Dev Heaven, Bathinda Road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80365, 98778 80300।